ਕੋਈ ਪ੍ਰਾਈਵੇਟ ਬੰਦਾ ਆ ਕੇ ਕਹਿ ਰਿਹਾ ਕਿ ਮੈਂ ਤੁਹਾਡੇ ਘਰ ਪਟਾ ਦਿਆਂਗੇ, ਉਹ ਕੌਣ ਹੈ? ਉਹਦੇ ਕੋਲ ਕੋਈ ਡੀ- ਆਪਣੇ ਡੀਸੀ ਦੀ ਪੋਸਟ ਹੈ? ਲੜਾਈ ਦਾ ਘਰ ਬਣਾ ਰਿਹਾ ਬੰਦਾ ਉਹ। ਇਹ ਤੁਹਾਡੇ ਮੈਂ ਘਰ ਪਟਾ ਦਿਆਂਗਾ, ਐਵੇਂ ਪਟਾ ਦੇਗਾ ਘਰ? ਅਸੀਂ ਬੈਠੇ ਆ ਇੱਥੇ, ਮੇਰੇ ਹੁੰਦੇ ਦੇਖਣਾ ਕਿਹੜਾ ਕੋਈ ਘਰ ਤਾਂ ਬੜੀ ਦੂਰ ਦੀ ਗੱਲ ਹੈ, ਕਿ ਇੱਟ ਨੂੰ ਹੱਥ ਲਾ ਕੇ ਦੱਸਿਓ। ਮਾਈਨਿੰਗ ਕਿੱਦਾਂ ਹੋ ਰਹੀ ਹੈ, ਕਿੱਥੋਂ ਆ ਰਿਹਾ ਟਰੱਕ ਇੱਥੇ ਇੰਨ- ਇੰਨੇ ਬੜੇ? ਕਮ ਸੇ ਕਮ ਇਹਨਾਂ ਨੂੰ ਇੰ- ਇੰਨੀ ਤੇ ਅਹ, ਇਹਦੀ ਇਨਕੁਆਇਰੀ ਤੇ ਕਰਨੀ ਚਾਹੀਦੀ ਨਾ, ਜਿਹੜੇ ਅਹ, ਆਪਣੇ ਮਾਈਨਿੰਗ ਵਾਲੇ ਹੈਗੇ ਨੇ। ਕੋਈ
ਖਰਾਬ ਕਰ ਦਿੱਤਾ। ਗਿੱਟੇ ਤੋਂ ਵੱਧ ਕੇ ਏਡੇ ਏਡੇ ਖੱਡੇ ਹੋ ਗਏ ਆ, ਟਰੱਕਾਂ ਤੋਂ ਪੱਥਰ ਪੁਰ ਕੇ ਲੋਕਾਂ ਦੇ ਵੱਜਦੇ ਹੈਗੇ। ਤੁਹਾਨੂੰ ਧਮਕੀ ਦਿੰਦੇ ਪਏ ਆ ਜੀ, ਤੁਹਾਨੂੰ ਚੁਕਾ ਦਾਂਗੇ, ਤੁਸੀਂ ਆਪਣੀ ਰਜਿਸਟਰੀਆਂ ਦਿਖਾਓ। ਇਹ ਤੇ
ਇੱਕ ਗੱਲ ਆਈ ਹੈ ਕੱਲ, ਮਤਲਬ ਕਿ ਇੱਥੋਂ ਕ੍ਰੈਸ਼ਰ ਵਾਲੀ ਗੱਡੀ ਥੱਲੇ ਨਾ ਇੱਕ ਬੰਦਾ ਵੀ ਥੱਲੇ ਆ ਗਿਆ, ਉਹਦੀ ਪੂਰੀ ਲੱਤ ਟੁੱਟ ਗਈ ਹੈ, ਮਤਲਬ ਕਿ ਪੂਰੀ ਲੱਤ ਵੱਢਣੀ ਪਈ ਹੈ।
ਪਠਾਨਕੋਟ ਦੇ ਰਵਿਦਾਸ ਚੌਂਕ ਵਿਖੇ ਅੱਜ ਕ੍ਰੈਸ਼ਰ ਦੀਆਂ ਗੱਡੀਆਂ ਤੋਂ ਪਰੇਸ਼ਾਨ ਹੋਏ ਇਲਾਕਾ ਨਿਵਾਸੀਆਂ ਨੇ ਰੋਡ ਜਾਮ ਕਰ ਪ੍ਰਸ਼ਾਸਨ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਸਥਾਨਕ ਨਿਵਾਸੀਆਂ ਨੇ ਦੱਸਿਆ ਕਿ ਪਠਾਨਕੋਟ ਦੇ ਰਵਿਦਾਸ ਚੌਂਕ ਨੇੜੇ ਲੱਗਦੇ ਏਰੀਏ ਦੀ ਸੜਕ ਤੇ ਹਿਮਾਚਲ ਪ੍ਰਦੇਸ਼ ਦੇ ਮਾਜਰਾ ਤੋਂ ਵੱਡੀ ਗਿਣਤੀ ਵਿੱਚ ਕ੍ਰੈਸ਼ਰ ਨਾਲ ਭਰੇ ਟਰੱਕ ਚੌਵੀ ਘੰਟੇ ਗੁਜ਼ਰਦੇ ਰਹਿੰਦੇ ਹਨ, ਜਿਸ ਨਾਲ ਜਿੱਥੇ ਇੱਕ ਪਾਸੇ ਸੜਕ ਦੀ ਹਾਲਤ ਖਸਤਾ ਹੋ ਰਹੀ ਹੈ, ਉੱਥੇ ਹੀ ਬੀਤੇ ਕੱਲ ਕ੍ਰੈਸ਼ਰ ਨਾਲ ਭਰੇ ਟਰੱਕ ਹੇਠਾਂ ਆਉਣ ਨਾਲ ਇੱਕ ਵਿਅਕਤੀ ਦੀ ਲੱਤ ਵੀ ਕੱਟੀ ਗਈ। ਉਹਨਾਂ ਦੱਸਿਆ ਕਿ ਇਸ ਸੜਕ ਤੋਂ ਹਿਮਾਚਲ ਪ੍ਰਦੇਸ਼ ਦੇ ਮਾਜਰਾ ਸਥਿਤ ਕ੍ਰੈਸ਼ਰਾਂ ਤੋਂ ਵੱਡੀ ਗਿਣਤੀ ਵਿੱਚ ਟਰੱਕ ਭਰ ਕੇ ਆਉਂਦੇ ਹਨ ਅਤੇ ਉਹਨਾਂ ਟਰੱਕਾਂ ਕਾਰਨ ਮਿੱਟੀ ਘੱਟਾ ਵੀ ਬਹੁਤ ਜ਼ਿਆਦਾ ਉੱਡਦਾ ਹੈ ਅਤੇ ਲੋਕਾਂ ਦੇ ਘਰਾਂ ਅਤੇ ਦੁਕਾਨਾਂ ਵਿੱਚ ਪੱਥਰ ਵੀ ਵੱਜਦੇ ਹਨ, ਜਿਸ ਨਾਲ ਘਰਾਂ ਦੇ ਸ਼ੀਸ਼ੇ ਤੱਕ ਵੀ ਟੁੱਟ ਜਾਂਦੇ ਹਨ। ਉਹਨਾਂ ਦੱਸਿਆ ਕਿ ਸੜਕ ਦਾ ਵੀ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਹੈ ਅਤੇ ਪ੍ਰਸ਼ਾਸਨ ਇਸ ਵੱਲ ਕੋਈ ਵੀ ਧਿਆਨ ਨਹੀਂ ਦੇ ਰਿਹਾ। ਉੱਥੇ ਇਸ ਭਖਦੇ ਹੋਏ ਮਾਮਲੇ ਨੂੰ ਦੇਖਦੇ ਹੋਏ ਪੰਜਾਬ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਵਿਭੂਤੀ ਸ਼ਰਮਾ ਵੀ ਮੌਕੇ ਤੇ ਪਹੁੰਚੇ। ਉਹਨਾਂ ਕਿਹਾ ਕਿ ਉਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰਵਾਉਣਗੇ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਵੀ ਇਸ ਸੰਬੰਧੀ ਗੱਲ ਕਰਨਗੇ।
ਭਾਈ, ਮੇਰਾ ਨਾਮ ਅਜੇ ਕੁਮਾਰ ਹੈਗਾ। ਇਹ ਸੈਲੀ ਕੁਲੀਆ ਢਾਂਗੂ ਰੋਡ, ਪੁਰਾਣਾ ਐਮਐਚ ਰੋਡ ਹੈਗਾ ਜੀ। ਮਾਈਨਿੰਗ ਵਾਲੇ ਕ੍ਰੈਸ਼ਰ ਵਾਲੇ ਨੇ ਪੂਰੇ ਰੋਡ ਨੂੰ ਖਰਾਬ ਕਰ ਦਿੱਤਾ। ਗਿੱਟੇ ਤੋਂ ਵੱਧ ਕੇ ਏਡੇ ਏਡੇ ਖੱਡੇ ਹੋ ਗਏ ਆ, ਟਰੱਕਾਂ ਤੋਂ ਪੱਥਰ ਪੁਰ ਕੇ ਲੋਕਾਂ ਦੇ ਵੱਜਦੇ ਹੈਗੇ ਆ ਜੀ। ਉੱਤੋਂ ਸਾਨੂੰ ਧਮਕੀ ਦਿੰਦੇ ਪਏ ਆ ਜੀ, ਤੁਹਾਨੂੰ ਚੁਕਾ ਦਾਂਗੇ, ਤੁਸੀਂ ਆਪਣੀ ਰਜਿਸਟਰੀਆਂ ਦਿਖਾਓ। ਇਹ ਤੇ ਸਿੱਧੀ ਸਿੱਧੀ ਹਿੰਸਾ ਕਰਦੇ ਪਏ ਆ, ਸਾਨੂੰ ਮਜਬੂਰ ਕਰਦੇ ਪਏ ਆ ਹਿੰਸਾ ਕਰਨ ਤੇ। ਪਲੀਜ਼ ਆਪਾਂ ਸਰਕਾਰ ਤੋਂ ਬੇਨਤੀ ਕਰਦੇ ਆ ਕਿ ਇਹ ਰੋਡ ਬਣਾਇਆ ਜਾਏ ਤੇ ਦੇਖਿਆ ਜਾਏ, ਮਾਈਨਿੰਗ ਰੋਕੀ ਜਾਏ ਘੱਟੋ ਘੱਟ। ਜੇ ਮਾਈਨਿੰਗ ਜਾਣੇ ਟਰੱਕ ਜਾਣਗੇ ਤੇ ਰਾਤ ਨੂੰ ਜਾਣ, ਸਾਨੂੰ ਕੋਈ ਦਿੱਕਤ ਨਹੀਂ ਹੈ, ਪਰ ਰੋਡ ਦਾ ਤੇ ਇੱਥੋਂ ਲੋਕਾਂ ਦਾ ਧਿਆਨ ਰੱਖਣ। ਮੈਨੂੰ ਇਹੀ ਬੇਨਤੀ ਭਾਈ।
ਮੇਰਾ ਨਾਮ ਭਾਈ ਅਮਿਤ ਠਾਕੁਰ ਆ। ਸਮੱਸਿਆ ਭਾਈ ਸਾਨੂੰ ਇਹ ਤੇ ਜਿਹੜੇ ਓਵਰਲੋਡ ਟਰੱਕ ਚੱਲਦੇ ਆ, ਉਹਦੀ ਆ ਰਹੀ ਆ। ਕਾਫੀ ਟਾਈਮ ਤੋਂ ਮਤਲਬ ਕਿ ਟਰੱਕ ਚੱਲ ਰਿਹਾ, ਤੁਸੀਂ ਦੇਖ ਹੀ ਸਕਦੇ ਹੋ ਕਿ ਪੂਰਾ ਰੋਡ ਤੋੜਤਾ ਇਹਨਾਂ ਨੇ। ਉਹ ਕੱਲ ਦਾ ਇੱਕ ਗੱਲ ਆਈ ਹੈ ਕੱਲ, ਮਤਲਬ ਕਿ ਇੱਥੋਂ ਕ੍ਰੈਸ਼ਰ ਵਾਲੀ ਗੱਡੀ ਥੱਲੇ ਨਾ ਇੱਕ ਬੰਦਾ ਵੀ ਥੱਲੇ ਆ ਗਿਆ, ਉਹਦੀ ਪੂਰੀ ਲੱਤ ਟੁੱਟ ਗਈ ਹੈ, ਮਤਲਬ ਕਿ ਪੂਰੀ ਲੱਤ ਵੱਢਣੀ ਪਈ ਆ। ਇਸ ਕਰਕੇ ਆਪਾਂ ਅੱਜ ਚੱਕਾ ਜਾਮ ਕੀਤਾ ਕਿ ਜਿਹੜੇ ਹੈਵੀ ਲੋਡ ਟਰੱਕ ਹੈ, ਇਹ ਨਿ- ਇੱਥੋਂ ਨਿਕਲਣੇ ਬੰਦ ਹੋਣ, ਅਗਰ ਨਿਕਲਣੇ ਆ ਤੇ ਲੇਟ ਨਾਈਟ ਨਿਕਲਣ। ਤੇ ਉਹਦੇ ਲਈ ਆਪਾਂ ਆਪਣੇ ਨੇਤਾ ਜੀ ਨੂੰ ਵੀ ਬੁਲਾਇਆ ਅੱਜ, ਤੇ ਆਪਣੀ ਸਮੱਸਿਆ ਜਿਹੜੀ ਆਪਣੇ ਵਿਭੂਤੀ ਸ਼ਰਮਾ ਜੀ ਨੂੰ, ਨੇਤਾ ਜੀ ਨੂੰ ਦੱਸੀ ਆ।
ਤੇ ਅੱਗੇ ਦੇਖਦੇ ਹਾਂ ਹੁਣ ਕੀ ਬਣਦਾ। ਜੇ ਨਹੀਂ ਹੱਲ ਹੋਇਆ ਤੇ ਜਿੱਦਾਂ ਭਾਈ ਕਹਿਣਗੇ, ਜਿੱਦਾਂ ਉਹਨਾਂ ਦੇ ਦਿਸ਼ਾ ਨਿਰਦੇਸ਼ ਹੋਣਗੇ, ਉਸ ਹਿਸਾਬ ਨਾਲ ਆਪਾਂ ਅੱਗੇ ਕੰਮ ਕਰਾਂਗੇ, ਪ੍ਰਦਰਸ਼ਨ ਕਰਾਂਗੇ।
ਦੇਖੋ, ਇੱਥੋਂ ਨਾ ਇਹ ਟਰੱਕ ਭਰੇ ਦੇ ਮੈਂ ਵੀ ਦੇਖ ਦੇਖ- ਦੇਖੇ ਨੇ ਵੀ ਮੇਰੇ ਖਿਆਲ ਅਮ, ਕਾਫੀ ਹੈਵੀ ਟਰੱਕ ਟਰੱਕ ਨੇ ਜਿਹੜੇ ਪੂਰੇ ਦੇ ਪੂਰੇ ਭਰੇ ਨੇ ਕ੍ਰਸ਼ਰ ਨਾਲ, ਰੇਤੇ ਨਾਲ, ਬਜਰੀ ਨਾਲ। ਇਧਰੋਂ ਕਿਤਾ ਕ੍ਰਸ਼ਰ ਰੇਤਾ ਬਜਰੀ ਆਂਦਾ ਹੈ। ਸਾਰੀ ਦੀ ਸਾਰੀ ਸੜਕ ਜਿਹੜੀ ਹੈ ਇਹਨਾਂ ਨੇ ਤੋੜਤੀ ਹੈ। ਦੂਸਰਾ, ਇਹਨਾਂ ਲੋਕਾਂ ਦਾ ਵਿਚਾਰਿਆਂ ਦਾ, ਇਹਨਾਂ ਦਾ ਜੀਣਾ ਨਾ ਹੋ ਗਿਆ ਜਿਹੜੇ ਅਹ, ਇੱਧਰ ਉੱਧਰ ਰਹਿ ਰਹੇ ਨੇ ਆਪਣੇ, ਜਿਨ੍ਹਾਂ ਦੀਆਂ ਦੁਕਾਨਾਂ ਨੇ, ਦੁਕਾਨਾਂ ਦੇ ਪੱਥਰ ਵੱਜਦੇ ਆ। ਕੱਲ ਇਹ ਕਹਿ ਰਿਹਾ ਵੀ ਕੱਲ ਇੱਥੇ ਇੱਕ ਐਕਸੀਡੈਂਟ ਹੋਇਆ, ਇੱਕ ਇੱਕ ਮਤਲਬ ਬੰਦੇ ਦੀ ਆ, ਅ, ਲੱਤ ਜਿਹੜੀ ਆ ਉਹ ਕੱਟੀ ਗਈ। ਤੇ ਮਤਲਬ ਕਹਿਣ ਦਾ ਹੈ ਵੀ ਇਹ, ਅ, ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਔਰ ਇਹ ਜਿਹੜਾ ਕ੍ਰਸ਼ਰ ਵਾਲੇ ਲੋਕ ਨੇ ਜਾਂ ਇਹ ਮਾਈਨਿੰਗ ਵਾਲੇ ਜਿਹੜੇ ਨੇ, ਪੈਸੇ ਲੈ ਲੈਂਦੇ ਨੇ ਲੋਕਾਂ ਕੋਲੋਂ, ਕਦੇ ਉਧਰੋਂ ਪੈਸੇ ਕੋਈ ਮਹੀਨੇ ਲੈਂਦੇ ਨੇ। ਇਹਦਾ ਮਤਲਬ ਇਹ ਉਦਾਂ ਦੇ ਬ- ਕਹਿੰਦਾ ਕੋਈ ਕਹਿੰਦੇ ਜੀ ਅਸੀਂ ਮਾਈਨਿੰਗ ਨਹੀਂ ਹੋਣ ਦਿੰਦੇ। ਇਹ ਮਾਈਨਿੰਗ ਕਿੱਦਾਂ ਹੋ ਰਹੀ ਹੈ? ਇਹ ਕਿੱਥੋਂ ਆ ਰਿਹਾ ਟਰੱਕ ਇੱਥੇ ਇੰਨ- ਇੰਨੇ ਬੜੇ? ਕਮ ਸੇ ਕਮ ਇਹਨਾਂ ਨੂੰ ਇਨ- ਇੰਨੀ ਤੇ ਅ, ਇਹਦੀ ਇਨਕੁਆਇਰੀ ਤੇ ਕਰਨੀ ਚਾਹੀਦੀ ਨਾ। ਜਿਹੜੇ ਅ, ਆਪਣੇ ਮਾਈਨਿੰਗ ਵਾਲੇ ਹੈਗੇ ਨੇ, ਕੋਈ ਕਹਿੰਦਾ ਠੇਕੇਦਾਰ ਆ ਗਏ ਨੇ, ਕੋਈ ਕਹਿੰਦਾ ਕੁਛ ਆ ਗਏ ਨੇ। ਇੱਕ ਪਾਸੇ ਤੇ ਕਹੀ ਜਾਂਦੇ ਵੀ ਇਹ ਚੀਜ਼ਾਂ ਸਾਰੀਆਂ ਬੰਦ ਨੇ ਤੇ ਦੂਜੇ ਪਾਸੇ ਇਹ ਕੀ ਨਾਂ ਦਾ ਅ, ਭਰੇ ਦੇ ਭਰੇ ਟਰੱਕ ਜਿਹੜੇ ਨੇ ਇੱਥੋਂ ਲੰਘ ਰਹੇ ਨੇ। ਇਹ ਬਹੁਤ ਗਲਤ ਹੈ। ਇਹਦੀ ਜਿਹੜੀ ਹੈ ਮੈਂ ਸ- ਆਪਣਾ ਜਿਹੜੀ ਉਹ ਸਰਕਾਰ ਵੱਲੋਂ ਵੀ ਆਪਾਂ ਇਹਦੀ ਇਨਕੁਆਇਰੀ ਕਰਾਵਾਂਗੇ ਵੀ ਇਹ ਕਿਉਂ ਆਉਂਦੇ ਨੇ, ਕਿੱਥੋਂ ਆਉਂਦੇ ਨੇ ਟਰੱਕ। ਦੂਸਰਾ, ਮੈਂ ਐਸਐਸਪੀ ਸਾਹਿਬ ਔਰ ਡੀਐਸਪੀ ਸਾਹਿਬ ਨੂੰ ਹੁਣੇ ਹੀ ਫੋਨ ਕਰਕੇ ਪੁੱਛਦਾ ਵੀ ਇਹ ਜਿਹੜਾ ਇਲੀਗਲ ਜਿਹੜਾ ਕੰਮ ਹੋ ਰਿਹਾ, ਇਹ ਗੱਡੀਆਂ ਕਿਉਂ ਨਹੀਂ ਫੜਦੇ ਤੁਸੀਂ? ਅਗਰ ਇਹ ਨਹੀਂ ਕਰਨਗੇ, ਫਿਰ ਲੋਕਾਂ ਨੇ ਲੋਕ ਆਪ ਆਪ ਅ, ਕਰਨਗੇ। ਅਗਰ ਇਦਾਂ ਦਾ ਕੰਮ ਜੇ ਸਰਕਾਰ ਜਾਂ ਅਸੀਂ ਲੋਕ ਇਹਨਾਂ ਦੀ ਮਦਦ ਨਹੀਂ ਕਰਾਂਗੇ, ਫਿਰ ਲੋਕ ਆਪ ਮੁਹਾਰੇ ਹੋ ਕੇ ਆਪ ਬਾਹਰ ਨਿਕਲਣਗੇ, ਫਿਰ ਠੀਕ ਰਹੇਗਾ। ਸੋ ਇਹ ਅ, ਇਹ ਜਿਹੜੀ ਸ਼ਾਂਤੀ ਵਿਵਸਥਾ, ਇਹਨੂੰ ਠੀਕ ਰੱਖਦੇ ਹੋਏ ਮੈਂ ਇਹਨਾਂ ਨੂੰ ਵੀ ਸਮਝਾਇਆ ਕਿ ਕੋਈ ਨਹੀਂ, ਅਸੀਂ ਪ੍ਰਸ਼ਾਸਨਿਕ ਕਾਰਵਾਈ ਕਰਾਂਗੇ। ਅਗਰ ਤੁਹਾਡੀ ਗੱਲ ਨਹੀਂ ਮੰਨੀ ਜਾਂਦੀ ਤੇ ਫਿਰ ਸਾਡੇ ਕੋਲ ਤਰੀਕਾ ਹੈ ਹੀ ਹੈ, ਫਿਰ ਆਪਾਂ ਇੱਥੇ ਬੈਠਾਂਗੇ, ਸੜਕ ਤੇ ਬੈਠਾਂਗੇ, ਦੇਖਣਾ ਕਿਹੜਾ ਇੱਥੋਂ ਲੰਘਦਾ ਹੈ। ਨਹੀਂ, ਉਹ ਤਾਂ ਮੈਨੂੰ ਲੱਗਦਾ ਉਹਨਾਂ ਦਾ ਦਿਮਾਗ 'ਚ ਕੋਈ ਨੁਕਸ ਹੈਗਾ, ਧਮਕੀ ਲਗਾ ਕੇ ਕਿ ਇੰਨੇ ਲੋਕਾਂ ਨੂੰ ਉਠਾਉਣਾ। ਇਹ ਇਹ ਉਹ ਕੌਣ ਹੁੰਦਾ ਹੈ? ਕੋਈ ਪ੍ਰਾਈਵੇਟ ਬੰਦਾ ਆ ਕੇ ਕਹਿ ਰਿਹਾ ਕਿ ਮੈਂ ਤੁਹਾਡੇ ਘਰ ਪਟਾ ਦਿਆਂਗੇ, ਉਹ ਕੌਣ ਹੈ? ਉਹਦੇ ਕੋਲ ਕੋਈ ਡੀ- ਆਪਣੇ ਡੀਸੀ ਦੀ ਪੋਸਟ ਹੈ ਜਾਂ ਕੋਈ ਕਿਸੇ ਪੋਸਟ ਤੇ ਬੈਠਾ? ਇਦਾਂ ਦੀਆਂ ਧਮਕੀਆਂ ਦੇਗਾ ਨਾ, ਫਿਰ ਫਿਰ ਜਿਹੜੀਆਂ ਧਮਕੀਆਂ ਦੇਣੀਆਂ ਪਬਲਿਕ ਨੂੰ ਵੀ ਆਉਂਦੀਆਂ ਨਾ। ਸੋ ਇਹੋ ਜਿਹੀ ਗੱਲ ਨਹੀਂ ਕਰੀ ਹੁੰਦੀ। ਇਹ ਤੇ ਇਹ ਤੇ ਲੜਾਈ ਦਾ ਘਰ ਬਣਾ ਰਿਹਾ ਬੰਦਾ ਉਹ, ਇਹ ਤੁਹਾਡੇ ਮੈਂ ਘਰ ਪਟਾ ਦਿਆਂਗਾ, ਐਵੇਂ ਪਟਾ ਦੇਗਾ ਘਰ? ਅਸੀਂ ਬੈਠੇ ਆ ਇੱਥੇ, ਮੇਰੇ ਹੁੰਦੇ ਦੇਖਣਾ ਕਿਹੜਾ ਕੋਈ ਘਰ ਤੇ ਬੜੀ ਦੂਰ ਦੀ ਗੱਲ ਆ, ਕਿ ਇੱਟ ਨੂੰ ਹੱਥ ਲਾ ਕੇ ਦੱਸਿਓ, ਘਰ ਪ- ਪਟਾ ਦੇਗਾ। ਇੱਕ ਬਦਮਾਸ਼ੀ ਨਹੀਂ ਚੱਲਣੀ, ਕੋਈ ਯੂਪੀ ਜਾਂ ਬਿਹਾਰ ਨਹੀਂ ਹੈਗਾ, ਇਹ ਪੰਜਾਬ ਹੈ।
ਸਹੀ ਹੈ।
ਇਹ ਸੀਐਮ ਮਾਨ ਦੀ ਸਰਕਾਰ ਹੈ ਔਰ ਆਮ ਬੰਦੇ ਨੂੰ ਇਨਸਾਫ ਮਿਲੇਗਾ। ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਅਸੀਂ ਲੋਕ ਹਰ ਬੰਦੇ ਨੂੰ, ਹਰ ਅਹ, ਜਿਹੜਾ ਸਾਡਾ ਸ਼ਹਿਰੀ ਹੈ, ਜਿਹੜਾ ਸਾਡਾ ਨਾਗਰਿਕ ਹੈ, ਜਿਹੜਾ ਪੰਜਾਬੀ ਹੈ, ਇਹਨੂੰ ਪੂਰਾ ਪੂਰਾ ਮਾਨ ਸਨਮਾਨ ਦਿਆਂਗੇ। ਪੂਰਾ ਉਹਨਾਂ ਨੂੰ ਉਹਨਾਂ ਦਾ ਜਿਹੜਾ ਹੱਕ ਹੈ, ਬਣਦਾ ਹੱਕ ਜਿਹੜਾ ਉਹਨਾਂ ਨੂੰ ਮਿਲੇਗਾ।